Assam 'ਚ ਭਾਰਤ ਜੋੜੋ ਨਿਆਂ ਯਾਤਰਾ 'ਚ ਜ਼ਬਰਦਸਤ ਹੰਗਾਮਾ, ਪੁਲਿਸ ਦੇ ਨਾਲ ਭਿੜੇ ਕਾਂਗਰਸ ਵਰਕਰ। ਅਸਮ ਦੇ ਸੀਐਮ ਨੇ ਰਾਹੁਲ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੇ ਦਿੱਤੇ ਨਿਰਦੇਸ਼। ਤਾਂ ਰਾਹੁਲ ਗਾਂਧੀ ਬੋਲੇ, ਬੀਜੇਪੀ ਕੁਝ ਵੀ ਕਰ ਲਵੇ, ਅਸੀਂ ਡਰਨ ਵਾਲੇ ਨਹੀਂ। ਪੰਜਾਬ ਕਾਂਗਰਸ ਦਾ ਕੱਟ ਕਲੇਸ਼ ਹੋਰ ਭਖਿਆ, ਨਵਜੋਤ ਸਿੱਧੂ ਦੀਆਂ ਵੱਖਰੀਆਂ ਰੈਲੀਆਂ ਤੇ ਮੁੜ ਭੜਕੇ ਰਾਜਾ ਵੜਿੰਗ, ਬੋਲੇ ਜਿਹੜਾ ਗਲਤੀ ਕਰ ਰਿਹਾ ਹੈ ਉਸ ਨੂੰ ਕੱਢ ਕੇ ਮਾਰਾਂਗੇ ਬਾਹਰ। ਆਪਣਿਆਂ ਦੇ ਨਾਲ ਵਿਵਾਦ ਦੇ ਵਿਚਾਲੇ ਕੱਲ ਕਰਤਾਰਪੁਰ ਸਾਹਿਬ ਜਾਣਗੇ ਨਵਜੋਤ ਸਿੰਘ ਸਿੱਧੂ, ਬਾਬੇ ਨਾਨਕ ਦੇ ਦਰ ਤੇ ਟੇਕਣਗੇ ਮੱਥਾ, ਸਰਬੱਤ ਦੇ ਭਲੇ ਦੀ ਕਰਨਗੇ ਅਰਦਾਸ। ਦਿੱਲੀ ਪੁਲਿਸ ਨੂੰ ਖਾਲਿਸਤਾਨੀ ਅੱਤਵਾਦੀਆਂ ਦੀ ਤਲਾਸ਼, ਛੱਬੀ ਜਨਵਰੀ ਤੋਂ ਪਹਿਲਾਂ ਚਾਰ ਦਹਿਸ਼ਤਗਰਦਾਂ ਦੇ ਪੋਸਟਰ ਕੀਤੇ ਜਾਰੀ। ਦਿੱਲੀ ਦੇ ਵਿੱਚ ਥਾਂ ਥਾਂ ਤੇ ਚਿਪਕਾਏ ਪੋਸਟਰ। ਕੈਨੇਡਾ ਜਾਣ ਵਾਲੇ ਸਟੂਡੈਂਟਸ ਨੂੰ ਡਬਲ ਝਟਕਾ, ਟਰੂਡੋ ਸਰਕਾਰ ਨੇ ਸਟੱਡੀ ਵੀਜ਼ਾ ਦੇ ਵਿੱਚ ਦੋ ਸਾਲ ਦੇ ਲਈ ਕੀਤੀ ਪੈਂਤੀ ਫੀਸਦ ਕਟੌਤੀ। ਨਿੱਜੀ ਅਦਾਰਿਆਂ ਤੋਂ ਗ੍ਰੈਜੂਏਟ ਸਟੂਡੈਂਟਸ ਨੂੰ ਨਹੀਂ ਮਿਲੇਗਾ ਵਰਕ ਪਰਮਿਟ। ਮੇਅਰ ਚੋਣ ਨੂੰ ਲੈ ਕੇ ਹਾਈ ਕੋਰਟ ਦਾ ਮੁੜ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਿਰਦੇਸ਼, ਕਿਹਾ ਛੇ ਫਰਵਰੀ ਤੋਂ ਪਹਿਲਾਂ ਦੀ ਦੱਸੋ ਕੋਈ ਡੇਟ। ਤਾਂ ਪ੍ਰਸ਼ਾਸਨ ਨੇ ਛੱਬੀ ਜਨਵਰੀ ਦੇ ਮੱਦੇਨਜ਼ਰ ਬਿਜ਼ੀ ਹੋਣ ਦਾ ਦਿੱਤਾ ਤਰਕ। ਮਿਜ਼ੋਰਮ ਦੇ ਵਿੱਚ ਮਿਆਂਮਾਰ ਦਾ ਆਰਮੀ ਪਲੇਨ ਹੋਇਆ ਕ੍ਰੈਸ਼, ਛੇ ਲੋਕ ਜ਼ਖਮੀ, ਲੇਂਗਪੁਈ ਦੇ ਹਸਪਤਾਲ ਦੇ ਵਿੱਚ ਕਰਾਇਆ ਦਾਖਲ, ਪਾਇਲਟ ਦੇ ਸਣੇ ਚੌਦਾਂ ਲੋਕ ਸਨ ਸਵਾਰ। ਅਯੋਧਿਆ 'ਚ ਪਹਿਲੇ ਦਿਨ ਵੀ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਸ਼ਰਧਾਲੂ, ਜ਼ਬਰਦਸਤ ਭੀੜ ਨੂੰ ਕੰਟਰੋਲ ਕਰਨ ਦੇ ਵਿੱਚ ਪੁਲਿਸ ਨੂੰ ਆ ਰਹੀਆਂ ਦਿੱਕਤਾਂ। ਸ਼ਾਮ ਸਾਢੇ ਸੱਤ ਵਜੇ ਤੱਕ ਹੋ ਸਕਦੇ ਨੇ ਦਰਸ਼ਨ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਪੰਜਾਬ ਦੌਰੇ ਤੇ ਆਉਣਗੇ ਕਾਂਗਰਸ ਪ੍ਰਧਾਨ mallikarjun kharge. ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਗਿਆਰਾਂ ਫਰਵਰੀ ਗਿਆਰਾਂ ਫਰਵਰੀ ਨੂੰ ਪੰਜਾਬ ਆਉਣਗੇ mallikarjun kharge. ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਦੱਸਦੀਏ ਕਿ ਰਣਨੀਤੀ ਬਣੇਗੀ, ਪੰਜਾਬ ਕਾਂਗਰਸ ਦੇ ਅੰਦਰੂਨੀ ਮਾਮਲਿਆਂ ਤੇ ਚਰਚਾ ਹੋਏਗੀ, ਅੰਦਰੂਨੀ ਮਸਲਿਆਂ ਤੇ ਚਰਚਾ ਹੋਏਗੀ। ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੇ ਮੁੱਦੇ ਤੇ ਵੀ ਮੰਥਨ ਹੋ ਸਕਦਾ ਹੈ, ਕਿਉਂਕਿ ਅਜੇ ਤੱਕ ਇਹ ਗੁੱਥੀ ਬਣਿਆ ਹੋਇਆ ਹੈ ਕਿ ਜਿੱਥੇ ਇੰਡੀਆ ਗੱਠਜੋੜ ਦੇ ਚੱਲਦੇ ਪੂਰੇ ਦੇਸ਼ ਦੇ ਵਿੱਚ ਚੋਣਾਂ ਜਿਹੜੀਆਂ ਨੇ ਇਕੱਠੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਲੜ ਰਹੀ ਹੈ, ਪਰ ਉੱਥੇ ਹੀ ਪੰਜਾਬ ਅਤੇ ਖਾਸ ਤੌਰ ਤੇ ਦਿੱਲੀ ਔਰ ਪੰਜਾਬ ਦੇ ਵਿੱਚ ਕਹਿ ਦਈਏ ਸਸਪੈਂਸ ਬਣਿਆ ਹੋਇਆ। ਹਾਲਾਂਕਿ ਦਿੱਲੀ ਨੂੰ ਲੈ ਕੇ ਚਾਂਸਸ ਜ਼ਿਆਦਾ ਨੇ ਕਿ ਉੱਥੇ ਗੱਠਜੋੜ ਹੋ ਸਕਦਾ, ਪਰ ਪੰਜਾਬ ਦੇ ਲਈ ਅਜੇ ਗੁੱਥੀ ਹੈ। ਤਾਂ ਇਸੇ ਦੇ ਵਿਚਾਲੇ ਖਬਰ ਹੈ, mallikarjun kharge ਜਿਹੜੇ ਨੇ ਉਹ ਗਿਆਰਾਂ ਫਰਵਰੀ ਨੂੰ ਪੰਜਾਬ ਆ ਰਹੇ ਨੇ ਔਰ ਇੱਥੇ ਆ ਕੇ ਮੀਟਿੰਗ ਕੀਤੀ ਜਾਏਗੀ। ਸੁਭਾਵਿਕ ਤੌਰ ਤੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰਣਨੀਤੀ ਤੈਅ ਹੋਏਗੀ। ਔਰ ਇੱਕ ਹੋਰ ਵੱਡਾ ਮਸਲਾ ਵੀ ਹੈ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਘਰੇਲੂ ਕਲੇਸ਼ ਕਾਂਗਰਸ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਧੜਾ, ਦੂਜੇ ਪਾਸੇ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਜੋ ਇੱਕ ਧੜਾ ਹੈ, ਉਹ ਦੋਵੇਂ ਆਮੋ ਸਾਹਮਣੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਵੱਖਰੇ ਤੌਰ ਤੇ ਨਵਜੋਤ ਸਿੱਧੂ ਰੈਲੀਆਂ ਕਰਦੇ ਨੇ, ਪਰ ਦਾਅਵਾ ਇਹ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋ ਰਹੀ ਹੈ। ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, mallikarjun kharge ਆ ਰਹੇ ਨੇ, ਗਿਆਰਾਂ ਫਰਵਰੀ ਤਰੀਕ ਜਿਹੜੀ ਹੈ ਤੈਅ ਕੀਤੀ ਗਈ ਹੈ, ਪਰ ਕਹਿ ਸਕਦੇ ਹਾਂ ਕਿ ਇਸ ਵੇਲੇ ਚੁਣੌਤੀਆਂ ਬਹੁਤ ਨੇ ਜਿਹੜੀ ਕਾਂਗਰਸ ਦੀ ਕੌਮੀ ਲੀਡਰਸ਼ਿਪ ਹੈ।
ਬਿਲਕੁਲ ਸਾਫ਼ ਤੌਰ ਤੇ ਗੁਰਜੋਤ, ਕਿਉਂਕਿ ਕਾਂਗਰਸ ਨੂੰ ਅੰਦਰੂਨੀ ਔਰ ਬਾਹਰ ਤੇ ਮਜ਼ਬੂਤ ਕਰਨਾ ਪੰਜਾਬ ਤੋਂ ਲੈ ਕੇ ਦੂਜੀਆਂ ਸਟੇਟ 'ਚ ਵੀ ਉਹ ਚੈਲੰਜ ਜ਼ਰੂਰ ਹੈ ਕਾਂਗਰਸ ਲਈ, ਪਰ ਇਸ ਨੂੰ ਕੀ ਤਾਣਾ ਬਾਣਾ ਇਸ ਤੇ ਬੁਣਿਆ ਜਾਂਦਾ ਹੈ, ਕੀ ਬਣਤਰ ਰਹਿੰਦੀ ਹੈ ਕਾਂਗਰਸ ਦੀ ਸਿਆਸੀ ਤੌਰ ਤੇ, ਉਹ ਵੇਖਣ ਵਾਲੀ ਗੱਲ ਰਹੇਗੀ। ਕਿਉਂਕਿ ਇੱਕ ਤੇ ਗੱਠਜੋੜ ਔਰ ਦੂਸਰਾ ਪੰਜਾਬ ਦੇ ਮਸਲਿਆਂ 'ਚ ਦਵਿੰਦਰ ਯਾਦਵ ਵੀ ਫੀਡਬੈਕ ਲੈ ਕੇ ਗਏ, ਤਾਂ ਇੱਥੇ ਜਿਹੜਾ ਇੱਕ ਇੰਟਰਨਲ ਕਲੈਸ਼ ਔਰ ਉਹ ਹੁਣ ਦਾ ਨਹੀਂ, ਕਈ ਸਾਲਾਂ ਤੋਂ ਕਾਂਗਰਸ ਦਾ ਚੱਲਦਾ ਆ ਰਿਹਾ ਧੜੇਬਾਜ਼ੀ, ਉਸ ਨੂੰ ਕਿਵੇਂ ਦੂਰ ਕਰਨਾ ਹੈ, ਉਹ ਖੜਗੇ ਉਹਨਾਂ ਦੀ ਮੀਟਿੰਗ ਜਿਹੜੀਆਂ ਇੱਥੇ ਰਹਿਣਗੀਆਂ ਖਾਸ ਕਰਕੇ ਉਸ ਦੇ ਅੰਦਰ ਵੇਖਣ ਨੂੰ ਮਿਲ ਸਕਦਾ ਹੈ। ਔਰ ਖਾਸ ਕਰਕੇ ਇਹ ਵੀ ਹੈ ਕਿ ਇੱਕ ਪਾਸੇ ਜਿਹੜੀ ਹੈ ਯਾਤਰਾ ਕੱਢੀਆਂ ਜਾ ਰਹੀਆਂ, ਤਾਂ ਪੰਜਾਬ 'ਚ ਪੰਜਾਬ ਤੋਂ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਰਨੀ ਹੈ, ਕਾਂਗਰਸ ਦੇ ਜਿਹੜੀ ਧੜੇਬੰਦੀ ਹੈ ਉਸ ਨੂੰ ਕਿਵੇਂ ਦੂਰ ਕਰਨਾ ਹੈ, ਲੋਕ ਸਭਾ ਨੂੰ ਲੈ ਕੇ ਕੀ ਰਣਨੀਤੀ ਇੱਥੇ ਰਹਿੰਦੀ ਹੈ, ਕਿਉਂਕਿ ਜੇ ਇੱਥੇ ਅਲਾਈਅੰਸ ਨਹੀਂ ਹੁੰਦਾ ਤਾਂ ਸਾਫ਼ ਤੌਰ ਤੇ ਕਾਂਗਰਸ ਸਟ੍ਰੈਟਜੀ ਏ ਨਾ ਵਰਤ ਕੇ ਸਟ੍ਰੈਟਜੀ ਬੀ ਵਰਤੇਗੀ ਔਰ ਖੜਗੇ ਹੋਣੀ ਆ ਕੇ ਮੁਲਾਕਾਤ ਕਰਕੇ ਉਸ ਸਟ੍ਰੈਟਜੀ ਦੀ ਅਗਵਾਈ ਕਰਨਗੇ। ਗਿਆਰਾਂ ਫਰਵਰੀ ਜਿਹੜੇ ਏ ਆਈ ਸੀ ਸੀ ਦੇ ਸਾਡੇ ਸੋਰਸਿਸ ਨੇ, ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਇਸ ਚੀਜ਼ ਨੂੰ ਕਨਫਰਮ ਕੀਤਾ ਕਿ ਗਿਆਰਾਂ ਫਰਵਰੀ ਪੰਜਾਬ ਆ ਕੇ mallikarjun kharge ਇੱਕ ਲੋਕ ਸਭਾ ਲਈ, ਔਰ ਕਿਉਂਕਿ ਚੰਦ ਦਿਨ ਹੀ ਕਹਿ ਸਕਦੇ ਹਾਂ ਹੁਣ ਲੋਕ ਸਭਾ ਚੋਣਾਂ ਲਈ ਰਹਿ ਗਏ ਨੇ, ਤਾਂ ਉਸ ਦੀ ਰਣਨੀਤੀ ਬਣਾਉਣਾ, ਕਾਂਗਰਸ ਨੂੰ ਮਜ਼ਬੂਤ ਕਰਨਾ, ਗੱਠਜੋੜ ਹੋਵੇ ਨਾ ਹੋਵੇ ਉਸ ਤੇ ਰਣਨੀਤੀ ਆਪਣੀ ਆਪਣੀ ਕਿਸ ਤਰੀਕੇ ਦੀ ਰਹੇਗੀ, ਇਕਜੁੱਟ ਕਰਨਾ ਕਾਂਗਰਸ ਨੂੰ, ਔਰ ਉਹ ਹੈ। ਔਰ ਸਾਰੇ ਲੀਡਰ ਜਿਹੜੇ ਨੇ ਉਹ ਇੱਕ ਨੈਸ਼ਨਲ ਲੈਵਲ ਤੇ ਆਪਣੀ ਪਹਿਚਾਣ ਰੱਖਦੇ ਨੇ, ਚਾਹੇ ਨਵਜੋਤ ਸਿੱਧੂ ਨੇ, ਪ੍ਰਤਾਪ ਬਾਜਵਾ ਨੇ, ਉਸ ਤੋਂ ਪਹਿਲਾਂ ਰਾਜਾ ਵੜਿੰਗ ਜੋ ਹੁਣ ਮੌਜੂਦਾ ਪ੍ਰਧਾਨ ਨੇ ਉਹ ਨੈਸ਼ਨਲ ਲੈਵਲ ਤੇ ਯੂਥ ਦੇ ਪ੍ਰਧਾਨ ਰਹੇ ਨੇ, ਤਾਂ ਉਹ ਸਾਰੇ ਲੀਡਰਸ ਨੂੰ ਇੱਕ ਮੰਚ ਤੇ ਇੱਕ ਸੋਚ ਦੇ ਅੰਦਰ ਬੁਣਨਾ ਵੀ ਬੜਾ ਵੱਡਾ ਆਪਣੇ ਆਪ 'ਚ ਕਾਂਗਰਸ ਲਈ ਚੈਲੰਜ ਹੈ। ਤਾਂ ਉਹ ਸਾਰੀ ਚੀਜ਼ਾਂ ਨੂੰ ਲੈ ਕੇ ਇਹ ਦੌਰਾ ਰਹਿ ਸਕਦਾ ਹੈ।
ਜੀ ਸ਼ੁਕਰੀਆ ਅਮਨ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਗਿਆਰਾਂ ਫਰਵਰੀ ਨੂੰ mallikarjun kharge ਪਹੁੰਚ ਰਹੇ ਨੇ ਪੰਜਾਬ। ਅੱਗੇ ਵਧਾਂਗੇ ਤਾਂ ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਹੋਰ ਭਖਦਾ ਨਜ਼ਰ ਆ ਰਿਹਾ ਹੈ। ਨਵਜੋਤ ਸਿੰਘ ਸਿੱਧੂ ਦੇ ਵੱਖਰੀ ਰੈਲੀ ਕਰਨ ਤੇ ਮੁੜ ਤੋਂ ਵੜਿੰਗ ਭੜਕਦੇ ਹੋਏ ਨਜ਼ਰ ਆਏ ਨੇ, ਰਾਜਾ ਵੜਿੰਗ ਭੜਕਦੇ ਹੋਏ ਨਜ਼ਰ ਆਏ ਨੇ। ਪਾਰਟੀ ਵਿਰੋਧੀ ਗਤੀਵਿਧੀਆਂ ਬਰਦਾਸ਼ਤ ਨਹੀਂ, ਫਿਰ ਤੋਂ ਵੜਿੰਗ ਦਾ ਕਹਿਣਾ ਹੈ। ਉਹਨਾਂ ਨੇ ਫਿਰ ਤੋਂ ਇਹ ਦੁਹਰਾਇਆ ਹੈ, ਜਿਹੜਾ ਗਲਤੀ ਕਰ ਰਿਹਾ ਹੈ ਉਸ ਨੂੰ ਕੱਢ ਕੇ ਬਾਹਰ ਮਾਰਾਂਗੇ, ਪਾਰਟੀ ਦੇ ਵਿੱਚ ਖਰਾਬੀ ਕਰਨ ਵਾਲੇ ਨੂੰ ਨੋਟਿਸ ਨਹੀਂ, ਬਾਹਰ ਕੱਢਾਂਗੇ। ਕਾਂਗਰਸ ਦੇ ਵਿੱਚ ਪਾਰਟੀ ਤੋਂ ਵੱਡਾ ਕੋਈ ਨਹੀਂ ਹੈ, ਰਾਜਾ ਵੜਿੰਗ ਫਿਰ ਤੋਂ ਕਹਿ ਰਹੇ ਨੇ। ਜੇਕਰ ਕਿਸੇ ਨੇ ਨਿੱਜੀ ਵਿਚਾਰ ਰੱਖਣੇ ਨੇ ਤਾਂ ਫਿਰ ਪਾਰਟੀ ਤੋਂ ਵੱਖਰਾ ਹੋ ਕੇ ਰੱਖੇ, ਯਾਨੀ ਕਿ ਪਾਰਟੀ ਦੇ ਵਿੱਚ ਰਹਿ ਕੇ ਅਜਿਹਾ ਨਹੀਂ ਹੋ ਸਕਦਾ। ਰਾਜਾ ਵੜਿੰਗ ਨੇ ਸਾਫ਼ ਸੁਨੇਹਾ ਦਿੱਤਾ ਹੈ।
ਕੀ ਉਹਨਾਂ ਨੂੰ ਨੋਟਿਸ ਜਾਊਗਾ, ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਕਾਂਗਰਸ ਦੇ ਹੋਰ ਲੀਡਰ ਜਾ ਰਹੇ, ਉਹਨਾਂ ਨੂੰ ਨੋਟਿਸ ਹੋ ਰਿਹਾ?
ਬਈ ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ।
ਕੀ ਇਸ਼ਾਰਾ ਕਰਦੇ
ਜਿਹੜਾ ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਇਹ ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ ਕਰ ਰਹੇ ਨੇ?
ਐਵਰੀਬਾਡੀ, ਇਹ ਮੈਨੂੰ ਵੀ ਹੈ ਚੇਤਾਵਨੀ, ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨੇ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ। ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਰ ਬੰਦਾ ਕਾਂਗਰਸ 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ। ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ, ਪਾਰਟੀ ਤੋਂ ਪਾਸੇ ਹੋ ਕੇ।
ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸ ਕਰ ਰਹੀ ਹੈ, ਸਿੱਧਾ ਚੱਲਦੇ ਹਾਂ।
ਕੈਲਾਸ਼ ਗਹਿਲੋਤ ਜੀ ਹੈ, ਜਿਨ੍ਹਾਂ ਨੇ ਇਸ ਪਿਛਲੇ ਦਿਨਾਂ ਜਿਹੜੀ ਮੀਟਿੰਗ ਹੋਈ ਬੋਰਡ ਦੀ, ਉਹ ਚ ਪੁਰਜੋਰ ਤਰੀਕੇ ਨਾਲ ਇਹ ਗੱਲ ਰੱਖੀ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਨੂੰ ਰਿਲੀਜ਼ ਕੀਤਾ ਜਾਵੇ। ਔਰ ਉਹਦੇ ਗਰਾਊਂਡ ਹੈ, ਉਹਦੇ ਤਿੰਨ ਗਰਾਊਂਡ ਉਹਨਾਂ ਨੇ ਕਿਹਾ। ਇੱਕ ਤੇ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਬਿਹਾਈਂਡ ਦਾ ਬਾਰ, ਮੈਡੀਕਲ ਰਿਪੋਰਟ ਦੇ ਹਿਸਾਬ ਨਾਲ ਉਹਨਾਂ ਦੀ ਸਿਹਤ ਜਿਹੜੀ ਆ ਉਹ ਵੀ ਠੀਕ ਨਹੀਂ, ਔਰ ਉਹਨਾਂ ਦੇ ਹੋਮ ਟਾਊਨ ਦੀ ਪੁਲਿਸ ਨੇ ਵੀ ਐਨਓਸੀ ਦਿੱਤੀ ਆ ਵੀ ਉਹਨਾਂ ਨੂੰ ਛੱਡਿਆ ਜਾ ਸਕਦਾ ਹੈ। ਹੁਣ ਮੈਂ ਤੁਹਾਨੂੰ ਇਹ ਜਿਹੜਾ ਝੂਠ ਪਰੋਸਦੇ ਆ ਵਾਰ-ਵਾਰ, ਜਿਨ੍ਹਾਂ ਦਾ ਟਿੱਲ ਦਾ ਜ਼ੋਰ ਲੱਗਿਆ, ਖਾਸ ਕਰ ਬਿਕਰਮ ਮਜੀਠੀਏ ਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇਸ ਦਸ ਦਸ ਪੰਦਰਾਂ ਪੰਦਰਾਂ ਸਾਲ ਸੱਤਾ 'ਚ ਰਹਿ ਕੇ ਕੋਈ ਫੈਕਟ ਵੈਰੀਫਾਈ ਵੀ ਨਹੀਂ ਕਰਦੇ, ਕੋਈ ਪੜ੍ਹਾਈ ਲਿਖਾਈ ਨਹੀਂ ਕਰਦੇ, ਕਿਸ ਕੋਈ ਨਹੀਂ, ਮਤਲਬ ਤੁਸੀਂ ਘੱਟੋ ਘੱਟ ਕਿਸੇ ਇਸ਼ੂ ਬਾਰੇ ਪੂਰੀ ਜਾਣਕਾਰੀ ਤੱਥ ਤੇ ਪਤਾ ਪਤਾ ਕਰ ਲਓ। ਜੋ ਸਵੇਰ ਤੋਂ ਸ਼ੁਰੂ ਹੁੰਦੇ ਆ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਗਾਲਾਂ ਕੱਢੀ ਜਾਣੀਆਂ, ਸਾਡੇ ਨੈਸ਼ਨਲ ਸੁਪਰੀਮੋ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ, ਬਸ ਇੱਕੋ ਏਜੰਡਾ ਹੈ ਵੀ ਦੋਨਾਂ ਨੂੰ ਸਵੇਰ ਤੋਂ ਉੱਠ ਕੇ ਗਾਲਾਂ ਕੱਢਦੇ ਆ। ਹੁਣ ਜਿਹੜੀ ਦਸੰਬਰ ਦੇ ਮਹੀਨੇ 'ਚ ਬੋਰਡ ਦੀ ਮੀਟਿੰਗ ਹੋਈ, ਸੱਤ ਮੈਂਬਰੀ ਬੋਰਡ ਹੈ। ਮੈਂ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ, ਸੱਤ ਮੈਂਬਰੀ ਬੋਰਡ ਹੈ ਜਿਹੜਾ ਗਠਿਤ ਕੀਤਾ Lieutenant Governor of Delhi. Lieutenant Governor ਕੌਣ ਹੈ? ਲੈਫਟੀਨੈਂਟ ਗਵਰਨਰ ਉਹ ਹੈ ਜਿਹੜਾ ਅਕਾਲੀ ਦਲ ਦੀ ਲੰਮੇ ਸਮੇਂ ਤੋਂ ਭਾਗੀਦਾਰ ਰਹੀ, ਹਿੱਸੇਦਾਰ ਰਹੀ ਭਾਜਪਾ ਦਾ ਨੁਮਾਇੰਦਾ। ਭਾਜਪਾ ਦੇ ਨੁਮਾਇੰਦੇ ਲੈਫਟੀਨੈਂਟ ਗਵਰਨਰ ਨੇ ਸੱਤ ਮੈਂਬਰੀ ਬੋਰਡ ਬਣਾਇਆ ਹੋਇਆ, ਜਿਹਦੇ ਚ ਛੇ ਮੈਂਬਰ ਲਗਾਤਾਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਵਿਰੋਧ ਕਰ ਰਹੇ ਆ। ਔਰ ਆ ਮਿੰਟਸ ਹੈ ਮੇਰੇ ਕੋਲ ਮੀਟਿੰਗ ਦੇ। ਇਕਲੌਤੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਕੈਬਨਿਟ ਕੁਲੀਗ ਕੈਲਾਸ਼ ਗਹਿਲੋਤ ਜੀ ਨੇ ਇਸ ਮੀਟਿੰਗ 'ਚ ਪੁਰਜੋਰ ਤਰੀਕੇ ਨਾਲ ਇਹ ਮੰਗ ਕੀਤੀ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਰਿਹਾ ਕੀਤਾ ਜਾਵੇ। ਲੇਕਿਨ ਅਕਾਲੀ ਦਲ ਦੀ ਲੰਮੇ ਸਮੇਂ ਤੋਂ ਭਾਈਵਾਲ ਭਾਜਪਾ ਦੇ ਜਿਹੜੇ ਨੁਮਾਇੰਦੇ ਆ ਉੱਥੇ, ਜਿਹੜੇ ਅਕਾਲੀ ਦਲ ਲੋਕਾਂ ਦੀਆਂ ਅੱਖਾਂ 'ਚ ਧੂੜ ਪਾਉਣ ਨੂੰ ਤੇ ਜ਼ਰੂਰ ਅੱਡ ਹੋਇਆ, ਅੰਡਰ ਦਾ ਟੇਬਲ ਇਕੱਠੇ ਆ ਔਰ ਇੰਨੇ ਮਤਲਬ ਤਰਲੋ ਮੱਛੀ ਹੋਏ ਪਏ ਆ ਕਿ ਮੋਦੀ ਸਾਹਿਬ ਅੱਜ ਇਹਨਾਂ ਨੂੰ ਬੁਲਾਣੇ ਤੇ ਅੱਜ ਹੀ ਲੰਮੇ ਪੈ ਜਾਣ ਪੈਰਾਂ 'ਚ, ਉਹਨਾਂ ਨਾਲ ਫੇਰ ਇਕੱਠੇ ਹੋਣ ਲਈ, ਇਲੈਕਸ਼ਨ ਲੜਨ ਲਈ। ਉਸ ਅਕਾਲੀ ਦਲ ਦੀ ਭਾਈਵਾਲ ਭਾਜਪਾ, ਜਿਹਦੇ ਪ੍ਰਧਾਨ ਪੰਜਾਬ 'ਚ ਜਾਖੜ ਸਾਹਿਬ ਹੈ, ਉਸ ਭਾਜਪਾ ਦੇ ਨੋਮੀਨੇਟਡ ਛੇ ਮੈਂਬਰਾਂ ਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਵਿਰੋਧ ਕੀਤਾ ਹੈ। ਇਹ ਫੈਕਟ ਆ, ਮੇਰੇ ਕੋਲ ਮਿੰਟਸ ਪਏ ਆ ਮੀਟਿੰਗ ਦੇ। ਹੁਣ ਮੈਂ ਪੁੱਛਣਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਜੀ ਨੂੰ ਔਰ ਬਿਕਰਮ ਮਜੀਠੀਆ ਸਾਹਿਬ ਨੂੰ, ਜਿਨ੍ਹਾਂ ਦਾ ਟਿੱਲ ਦਾ ਜ਼ੋਰ ਇਸ ਗੱਲ ਤੇ ਲੱਗਿਆ। ਉਹ ਤੁਸੀਂ ਦੇਖਿਆ ਹੋਣਾ, ਇਹ ਬਿਕਰਮ ਮਜੀਠੀਆ ਉਹੀ ਹੈ ਜਿਹੜਾ ਪਹਿਲਾਂ ਲਾਈਵ ਹੋ ਕੇ ਅੰਮ੍ਰਿਤਪਾਲ ਨੂੰ ਉਹ ਗਾਲਾਂ ਕੱਢੀਆਂ ਇਹਨੇ, ਕਿਉਂਕਿ ਇੱਕ ਇੱਕ ਤਬਕੇ ਨੂੰ ਖੁਸ਼ ਕਰਨਾ ਸੀ। ਜਦੋਂ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਗਈ ਤਾਂ ਫਿਰ ਦੂਜੇ ਪਾਸੇ ਹੋ ਗਿਆ ਬਿਕਰਮ ਮਜੀਠੀਆ, ਕਿਉਂਕਿ ਦੂਜੇ ਤਬਕਾ ਨਾਰਾਜ਼ ਹੋ ਗਿਆ। ਸੋ ਇਹਨਾਂ ਦੀ ਇਹ ਬਾਦਲ ਪਰਿਵਾਰ ਦੀ ਰਾਜਨੀਤੀ ਔਰ ਜਿਸ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਨੂੰ ਅੱਗੇ ਸੰਭਾਲ ਰਹੇ ਆ ਮਜੀਠੀਆ ਸਾਹਿਬ, ਉਹਨਾਂ ਦਾ ਇੱਕੋ ਹੀ ਜ਼ੋਰ ਲੱਗਿਆ ਪਿਆ ਕਿਸੇ ਤਰੀਕੇ ਨਾਲ ਪੰਜਾਬ 'ਚ ਭਾਈਚਾਰੇ 'ਚ ਅੱਗ ਲੱਗੇ, ਲੜਾਈ ਹੋਵੇ, ਝਗੜਾ ਹੋਵੇ, ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢੀਆਂ, ਕਿਸੇ ਤਰੀਕੇ ਨਾਲ ਅਸੀਂ ਸੱਤਾ 'ਚ ਆ ਜਾਈਏ। ਔਰ ਇਹ ਲੋਕ ਉਹ ਲੋਕ ਹੈ ਪੰਜਾਬ ਦੇ ਵੀਰੋ, ਇਹੀ ਜਦੋਂ ਸੱਤਾ ਸੀ ਪੰਦਰਾਂ ਸਾਲ ਇਹ ਪੰਜਾਬ 'ਚ ਰਹੇ, ਅਟਲ ਬਿਹਾਰੀ ਵਾਜਪੇਈ ਦੇ ਕੈਬਨਿਟ 'ਚ ਕੁਲੀਗ ਰਹੇ ਔਰ ਹਰਸਿਮਰਤ ਬਾਦਲ ਜੀ ਤੇ ਹੁਣ ਮੋਦੀ ਸਾਹਿਬ ਦੇ ਨਾਲ ਵੀ ਰਹੇ, ਇਹਨਾਂ ਨੇ ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਦੀ ਵਿਰੋਧਤਾ ਕੀਤੀ ਹੈ। ਔਰ ਸੁਖਬੀਰ ਬਾਦਲ ਜੀ ਦੀ ਤੇ ਉਹ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਆ, ਜਿਹਦੇ 'ਚ ਉਹ ਕਹਿ ਰਿਹਾ ਲਗਾਤਾਰ ਇਹ ਅੱਤਵਾਦੀ ਹੈ। ਜਦੋਂ ਉੱਥੇ ਬੁਲਾਇਆ ਗਿਆ ਸੀ ਸਰਬੱਤ ਖਾਲਸਾ ਤਰਨਤਾਰਨ, ਉਸ ਸਰਬੱਤ ਖਾਲਸੇ ਤੇ ਪਹਿਲੀ ਪ੍ਰਤੀਕਿਰਿਆ ਸੁਖਬੀਰ ਬਾਦਲ ਜੀ ਦੀ ਉਹ ਸੀ ਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੂੰ ਕਹਿ ਰਹੇ ਸਾਰੇ ਅੱਤਵਾਦੀ ਹੈ। ਤੇ ਅੱਜ ਜਦੋਂ ਸੱਤਾ ਤੋਂ ਬਾਹਰ ਹੋ ਗਏ ਤੇ ਅੱਜ ਇਹ ਕਿਸ ਤਰੀਕੇ ਨਾਲ ਝੂਠ ਪਰੋਸ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਪੰਜਾਬ 'ਚ ਅੱਗ ਲਾਉਣਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਅੱਗੇ ਇੱਕ ਝੂਠਾ ਹਮਦਰਦੀ ਲੈਣ ਵਾਸਤੇ ਝੂਠਾ ਇੱਕ ਪ੍ਰੋਪਗੈਂਡਾ, ਆਖੇ ਜੀ ਆਮ ਆਦਮੀ ਪਾਰਟੀ ਦਵਿੰਦਰਪਾਲ ਭੁੱਲਰ ਸਾਹਿਬ ਦੀ ਰਿਹਾਈ ਨਹੀਂ ਹੋਣ ਦੇ ਰਹੀ। ਆਹ ਮਿੰਟਸ ਪਏ ਉਸ ਮੀਟਿੰਗ ਦੀ ਜਿਹੜੀ ਦਸੰਬਰ ਦੇ ਮਹੀਨੇ 'ਚ ਹੋਈ ਆ, ਉਹਦੇ 'ਚ ਸਪਸ਼ਟ ਹੈ ਕਿ ਇਕਲੌਤੀ ਓਨਲੀ ਵਨ ਪਰਸਨ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੀ ਕੈਬਨਿਟ ਦੇ ਅਹਿਮ ਹਿੱਸਾ ਹੈ ਕੈਲਾਸ਼ ਗਹਿਲੋਤ ਜੀ, ਜਿਹੜੇ ਜੇਲ੍ਹ ਮੰਤਰੀ ਹੈ, ਉਹਨਾਂ ਨੇ ਇਸ ਗੱਲ ਦਾ ਪੁਰਜੋਰ ਮੰਗ ਕੀਤੀ ਕਿ ਪ੍ਰੋਫੈਸਰ ਸਾਹਿਬ ਦੀ ਸਜ਼ਾ ਵੀ ਪੂਰੀ ਹੋ ਗਈ ਆ, ਪ੍ਰੋਫੈਸਰ ਸਾਹਿਬ ਦੀ ਸਿਹਤ ਵੀ ਠੀਕ ਨਹੀਂ ਹੈ ਔਰ ਪ੍ਰੋਫੈਸਰ ਸਾਹਿਬ ਦੇ ਹੋਮ ਟਾਈਮ ਹੋਮ ਟਾਊਨ ਦੀ ਪੁਲਿਸ ਨੇ ਵੀ ਕਲੀਅਰੈਂਸ ਦਿੱਤੀ ਆ ਕਿ ਇਹਨਾਂ ਨੂੰ ਛੱਡਿਆ ਜਾਵੇ। ਲੇਕਿਨ ਬੀਜੇਪੀ ਲੈਫਟੀਨੈਂਟ ਗਵਰਨਰ ਦੇ ਨੋਮੀਨੇਟਡ ਛੇ ਮੈਂਬਰਾਂ ਨੇ ਵਿਰੋਧਤਾ ਕੀਤੀ, ਜਿਹੜੀ ਬੀਜੇਪੀ ਨਾਲ ਗਲਵੱਕੜੀ ਅਕਾਲੀ ਦਲ ਹਮੇਸ਼ਾ ਰਿਹਾ ਤੇ ਆਉਣ ਵਾਲੇ ਟਾਈਮ 'ਚ ਹੀ ਰਹੂਗਾ। ਹੁਣ ਮੇਰਾ ਸਵਾਲ ਹੈ ਸੁਖਬੀਰ ਸਿੰਘ ਬਾਦਲ ਜੀ ਨੂੰ ਔਰ ਬਿਕਰਮ ਮਜੀਠੀਆ ਸਾਹਿਬ ਨੂੰ ਕਿ ਕੀ ਤੁਸੀਂ ਮੋਦੀ ਸਾਹਿਬ ਦੇ ਅੱਗੇ ਜਾ ਕੇ ਜਿਹੜੇ ਉਹ ਬੋਰਡ ਦੇ ਮੈਂਬਰ ਹੈ ਜਿਨ੍ਹਾਂ ਨੇ ਵਿਰੋਧਤਾ ਕੀਤੀ ਆ, ਮਿੰਟਸ ਪਏ ਆ ਤੁਹਾਡੇ ਸਾਹਮਣੇ, ਕਿਆ ਉਹ ਬੋਰਡ ਦੇ ਮੈਂਬਰ ਬਦਲਾਉਣ ਲਈ ਕੋਈ ਐਜੀਟੇਸ਼ਨ, ਕੋਈ ਧਰਨਾ ਪ੍ਰਦਰਸ਼ਨ ਕਰੋਗੇ? ਕਿਆ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜ਼ਬਾਨ ਜਿਸ ਤਰੀਕੇ ਨਾਲ ਇਹ ਗਾਲਾਂ ਕੱਢਦੇ ਆ ਮਾਨ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਲਗਾਤਾਰ ਇੱਕ ਸ਼ਬਦ ਵੀ ਮੋਦੀ ਸਾਹਿਬ ਦੇ ਖਿਲਾਫ ਬੋਲ ਕੇ ਦਿਖਾਉਣਗੇ? ਹਿੰਮਤ ਹੈਗੀ ਇਹਨਾਂ 'ਚ? ਲੇਕਿਨ ਇਹ ਤੁਹਾਡਾ ਜੇ ਤੁਸੀਂ ਸੋਚਦੇ ਹੋਣਗੇ ਪੰਜਾਬ ਦੇ ਲੋਕ ਤੁਹਾਡੇ ਇਸ ਭੁਲੇਖੇ 'ਚ ਆ ਜਾਣਗੇ, ਤੁਹਾਡਾ ਦੋਗਲਾ ਤੇ ਦੋਹਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਅਸਲੀ ਤਰੀਕੇ ਨਾਲ ਵੇਖ ਲਿਆ। ਤੁਹਾਡੇ ਝੂਠੇ, ਤੁਹਾਡੇ ਇਸ ਗੁੰਮਰਾਹਕੁਨ ਪ੍ਰਚਾਰ 'ਚ ਪੰਜਾਬ ਦੇ ਲੋਕ ਨਹੀਂ ਆ ਸਕਦੇ। ਲੋਕਾਂ ਨੇ ਤੇ ਹੁਣੇ ਵੇਖ ਲਿਆ ਜਥੇਦਾਰ ਕਾਉਂਕੇ ਸਾਹਿਬ ਵਾਲੇ ਇਸ਼ੂ ਤੇ ਜੋ ਤੁਹਾਡੀ ਸੱਚਾਈ, ਜੋ ਬਾਦਲ ਸਰਕਾਰ ਦੀਆਂ ਕਰਤੂਤਾਂ ਸਾਹਮਣੇ ਆਈਆਂ, ਪੰਜਾਬ ਦਾ ਪੰਥ, ਪੰਜਾਬ ਦੇ ਲੋਕ ਹਰੇਕ ਤਰੀਕੇ ਨਾਲ ਤੁਹਾਡੀ ਅਸਲੀਅਤ ਪਛਾਣ ਗਏ ਆ। ਔਰ ਬੰਦੀ ਸਿੰਘਾਂ ਤੇ ਵੀ ਤੁਹਾਡੇ ਜਿਹੜੀ ਇਹ ਬਿਆਨਬਾਜ਼ੀ ਆ, ਸਿਰਫ ਤੇ ਸਿਰਫ ਸਿਰਫ ਤੇ ਸਿਰਫ ਲੋਕਾਂ ਤੋਂ ਝੂਠੀ ਹਮਦਰਦੀ ਲੈਣ ਦੀ ਆ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਲੋਕਾਂ ਨੂੰ ਝੂਠ ਬੋਲ ਰਹੇ ਹੋ, ਕਿਉਂਕਿ ਆਮ ਆਦਮੀ ਪਾਰਟੀ ਦੇ ਵਜ਼ੀਰ ਸਾਹਿਬ ਹੀ ਉੱਥੇ ਡਿਮਾਂਡ ਕਰ ਰਹੇ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਜਿਹੜੇ ਜੇਲ੍ਹ ਮੰਤਰੀ ਦੀ ਹੈਸੀਅਤ ਨਾਲ ਉਸ ਬੋਰਡ ਦੇ ਹਿੱਸੇ 'ਚ ਹੈ। ਔਰ ਬੋਰਡ ਨੇ ਛੇ ਇੱਕ ਨਾਲ, ਇਸ ਪੈਰਾਗ੍ਰਾਫ ਹੈ ਛੇ ਇੱਕ, ਇੱਕ ਬੰਦਾ ਉਹਨਾਂ ਦੇ ਹੱਕ ਸੀਗਾ ਰਿਹਾਈ ਦੇ, ਛੇ ਬੰਦਿਆਂ ਨੇ ਅਪੋਜ਼ ਕੀਤੀ, ਇਸ ਕਰਕੇ ਰਿਹਾਈ ਨਹੀਂ ਹੋਈ, ਜਿਹੜੇ ਕਿ ਬਾਦਲ ਪਰਿਵਾਰ ਦੇ ਔਰ ਅਕਾਲੀ ਦਲ ਬਾਦਲ ਦੇ ਭਾਈਵਾਲ ਰਹੇ ਆ, ਅੱਜ ਵੀ ਭਾਈਵਾਲ ਹੈ ਔਰ ਆਉਣ ਵਾਲੀ ਲੋਕ ਸਭਾ 'ਚ ਵੀ ਕਹਿਣ ਸੁਖਬੀਰ ਸਿੰਘ ਬਾਦਲ ਕਿ ਅਸੀਂ ਬੀਜੇਪੀ ਨੂੰ ਹੁਣ ਬਿਲਕੁਲ ਮੂੰਹ ਨਹੀਂ ਲਾਵਾਂਗੇ, ਅਸੀਂ ਬੀਜੇਪੀ ਨੇ ਸਾਡੇ ਬੰਦੀ ਸਿੰਘ ਨਹੀਂ ਛੱਡੇ, ਕਿਉਂਕਿ ਮੋਦੀ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਿਹੜੀ ਅਨਾਉਂਸਮੈਂਟ ਕੀਤੀ ਉਹ ਤੋਂ ਹੀ ਮੁੱਕਰ ਗਏ। ਕਹਿਣ ਹੁਣ ਸੁਖਬੀਰ ਬਾਦਲ ਜੀ ਜੁਰਤ ਹੈਗੀ ਆ ਤੇ ਕਹਿਣ ਕਿ ਬੀਜੇਪੀ ਨੂੰ ਅਸੀਂ ਕਦੀ ਮੂੰਹ ਨਹੀਂ ਲਾਵਾਂਗੇ, ਕਹਿਣ ਕਿ ਬੀਜੇਪੀ ਨੇ ਝੂਠ ਬੋਲਿਆ, ਬੀਜੇਪੀ ਨੇ ਪੰਜਾਬ ਦੇ।
ਅਕਾਲੀ ਦਲ ਭੁੱਲਰ ਦੇ ਮਾਮਲੇ ਤੇ ਰਾਜਨੀਤੀ ਕਰ ਰਿਹਾ, ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ। ਮਲਵਿੰਦਰ ਕੰਗ ਦੱਸਦੇ ਕਿ ਪ੍ਰੈਸ ਕਾਨਫਰੰਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਭੁੱਲਰ ਦੀ ਰਿਹਾਈ ਦੀ ਹਿਮਾਇਤ ਜਿਹੜੀ ਹੈ ਉਹ ਕੀਤੀ ਸੀ ਔਰ ਇੱਕ ਹੀ ਮੈਂਬਰ ਨੇ ਉਸ ਕਮੇਟੀ ਦੇ ਔਰ ਜਿਨ੍ਹਾਂ ਦੇ ਵੱਲੋਂ ਇਹ ਹਮਾਇਤ ਕੀਤੀ ਗਈ ਸੀ, ਬਾਕੀ ਛੇ ਜਿਹੜੇ ਨੇ ਉਹਨਾਂ ਨੇ ਖਿਲਾਫਤ ਕੀਤੀ ਹੈ। ਤੇ ਦਿੱਲੀ ਦੇ ਮੰਤਰੀ ਕੈਲਾਸ਼ ਗਹਿਲੋਤ ਨੇ ਰਿਹਾਈ ਦੀ ਮੰਗ ਕੀਤੀ।
ਔਰ ਬੋਰਡ ਦੇ ਵਿੱਚ ਸ਼ਾਮਲ ਬੀਜੇਪੀ ਦੇ ਛੇ ਮੈਂਬਰਾਂ ਨੇ ਰਿਹਾਈ ਦਾ ਵਿਰੋਧ ਕੀਤਾ ਹੈ। ਤਾਂ ਦਿੱਲੀ ਦੇ ਐਲਜੀ ਦੇ ਵੱਲੋਂ ਦੱਸਦੀ ਕਿ ਸਜ਼ਾ ਸਮੀਖਿਆ ਬੋਰਡ ਬਣਾਇਆ ਗਿਆ ਹੈ। ਆਮ ਆਦਮੀ ਪਾਰਟੀ ਦਾ ਦਾਅਵਾ ਹੈ ਤਾਂ ਅਕਾਲੀ ਦਲ ਭੁੱਲਰ ਦੇ ਮਾਮਲੇ ਦੇ ਵਿੱਚ ਰਾਜਨੀਤੀ ਕਰ ਰਿਹਾ ਹੈ। ਕੀ ਅਕਾਲੀ ਦਲ ਹੁਣ ਬੀਜੇਪੀ ਦੇ ਖਿਲਾਫ ਆਵਾਜ਼ ਚੁੱਕੇਗਾ? ਇਹ ਸਵਾਲ ਕੀਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ। ਦੱਸਦੀ ਕਿ ਸਵਾਲ ਇਹ ਕਿ ਖੜੇ ਕੀਤੇ ਗਏ ਸਨ ਕਿ ਦਿੱਲੀ ਸਰਕਾਰ ਦੇ ਵੱਲੋਂ ਰਿਹਾਈ ਜਿਹੜੀ ਹੈ ਉਹ ਦਵਿੰਦਰਪਾਲ ਭੁੱਲਰ ਦੀ ਨਹੀਂ ਕੀਤੀ ਜਾ ਰਹੀ।